ਜੇਕਰ ਤੁਸੀਂ ਵੀ ਲੁਧਿਆਣਾ ਸੁਵਿਧਾ ਕੇਂਦਰ ਵਿੱਚ ਆਪਣੀ ਕੰਮ ਕਰਵਾਉਣ ਦੇ ਲਈ ਜਾ ਰਹੇ ਹੋ ਤਾਂ ਤੁਹਾਡੇ ਲਈ ਖਬਰ ਬੇਹੱਦ ਜ਼ਰੂਰੀ ਹੈ। ਲੁਧਿਆਣਾ ਦੇ ਸੁਵਿਧਾ ਕੇਂਦਰਾਂ ਦੇ ਮੁਲਾਜ਼ਮ ਹੜਤਾਲ ਤੇ ਚੱਲ ਰਹੇ ਨੇ। ਸਿਰਫ ਜ਼ਿਲ੍ਹਾ ਕਚਹਿਰੀ ਦਫ਼ਤਰ ਨੂੰ ਛੱਡ ਬਾਕੀ ਮੁਲਾਜ਼ਮ ਕੰਮ ਨਹੀਂ ਕਰ ਰਹੇ। ਬੇਸ਼ੱਕ ਲੋਕ ਖੱਜਲ ਖੁਆਰ ਹੋ ਰਹੇ ਨੇ, ਪਰ ਮੁਲਾਜ਼ਮ 2 ਮਹੀਨੇ ਦੀ ਤਨਖਾਹ ਨਾ ਮਿਲਣ ਕਾਰਨ ਅਤੇ ਤਨਖਾਹ ਵਿੱਚ ਵੱਡੇ ਕੱਟ ਲੱਗਣ ਕਾਰਨ ਹੜਤਾਲ ਤੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੋ ਜਾਂਦਾ, ਹੜਤਾਲ ਜਾਰੀ ਰਹੇਗੀ।
ਟਾਈਮ ਦਿੱਤਾ ਜਾਵੇ, ਤੁਹਾਡੀ ਸੈਲਰੀ ਰੈਗੂਲਰ ਆਉਣ ਲੱਗ ਜੂਗੀ 15 ਦਿਨਾਂ, 15 ਤਰੀਕ ਤੱਕ ਬਾਅਦ, ਇਸ ਤੋਂ ਜ਼ਿਆਦਾ ਲੇਟ ਨਹੀਂ ਹੋਣੀ। ਫਿਰ ਆਪਰੇਟਰਾਂ ਦੀ ਸੈਲਰੀ ਇਹਨਾਂ ਨੇ ਇਸੇ ਕਰਕੇ ਅੱਜ 29 ਤਰੀਕ ਨੂੰ ਆਈ ਆ, 2 ਦਿਨ ਪਹਿਲਾਂ ਪਿਛਲੇ ਮਹੀਨੇ ਦੀ ਸੈਲਰੀ, ਜਿਹੜੀ ਕਿ 10-15 ਨੂੰ ਆ ਜਾਣੀ। ਜੇ ਆਈ ਵੀ ਹੈ ਤਾਂ ਕਿਸੇ ਦੀ 7000 ਆਈ, ਕਿਸੇ ਦੀ 7200 ਆਈ ਆ। 10,500 ਸੈਲਰੀ ਆ, ਉਹਦੇ ਵਿੱਚੋਂ ਵੀ 3000 ਰੁਪਏ ਦਾ 3200 ਕੱਟਿਆ ਗਿਆ। ਤੁਸੀਂ ਆਪ ਦੱਸੋ ਵੀ ਤੇ 7000 ਨਾਲ ਕਿਹਦਾ ਘਰ ਦਾ ਗੁਜ਼ਾਰਾ ਚੱਲਦਾ?
ਬਾਈ ਜੀ, ਕੀ ਨਾਮ ਹੈ?
ਮੇਰਾ ਗੁਰਪ੍ਰੀਤ ਸਿੰਘ ਹੈ ਵੀਰੇ।
ਅੱਛਾ, ਕਿੱਥੇ ਤੁਹਾਡੀ ਜਿਹੜੀ ਆ ਡਿਊਟੀ ਕਿੱਥੇ?
ਮੇਰੀ ਵੀਰੇ ਅੱਜ ਤੋਂ ਮੈਂ ਫਰਵਰੀ 2 ਤੇ 12 ਤਰੀਕ ਨੂੰ ਰਿਜ਼ਾਈਨ ਕੀਤਾ ਸੀਗਾ। ਮੈਂ ਸੇਵਾ ਕੇਂਦਰ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਹੈ ਜੀ। ਠੀਕ ਹੈ ਜੀ। ਇਹਨਾਂ ਨੇ ਪਹਿਲਾਂ ਵੀ 2 ਜਨਵਰੀ ਦੇ ਵਿੱਚ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਉਦੋਂ ਵੀ ਸਾਡੀ ਸੈਲਰੀ ਸਾਰਿਆਂ ਦੀ ਕੱਟ ਕੇ ਆਈ ਸੀਗੀ ਆਪਰੇਟਰਾਂ ਦੀ। ਠੀਕ ਹੈ ਜੀ, 2-2 ਮਹੀਨੇ ਸੈਲਰੀ ਤੇ ਇਸ ਵਾਰੀ ਫੇਰ ਆਪਰੇਟਰਾਂ ਨਾਲ ਇਹੀ ਗੱਲ ਹੋਈ ਹੈ ਤਾਂ ਆਪਰੇਟਰਾਂ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਸਰ ਐਂ ਕਰਕੇ ਵੀ ਸਾਡੀ ਸੈਲਰੀ ਫੇਰ ਕੱਟ ਕੇ ਆਈ ਆ 3-3 ਹਜ਼ਾਰ, 29 ਤਰੀਕ ਨੂੰ ਇਹਨਾਂ ਨੇ ਪਾਈ ਆ, 2 ਮਹੀਨਿਆਂ ਬਾਅਦ, ਜਦ ਕਿ 10 ਤਰੀਕ ਨੂੰ ਸੈਲਰੀ ਆ ਜਾਣੀ ਚਾਹੀਦੀ ਆ। ਆ ਸਾਡੇ ਕੋਲੇ ਆ ਪੁਰਾਣੀ ਲੈਟਰ ਆ, ਜ਼ੋਨਲ ਹੈੱਡ ਹੁੰਦੇ ਸੀਗੇ ਗੁਰਪ੍ਰੀਤ ਸਿੰਘ, ਬਕਾਇਦਾ ਲਿਖ ਕੇ ਦੇ ਗਏ ਸੀਗੇ ਵੀ ਤੁਹਾਡੀ 2 ਮਹੀਨਿਆਂ ਬਾਅਦ 15 ਤਰੀਕ ਤੋਂ ਪਹਿਲਾਂ ਸੈਲਰੀ ਆਉਣੀ ਸ਼ੁਰੂ ਹੋ ਜੂਗੀ। ਸਾਰੀਆਂ ਮੰਗਾਂ ਇਹਦੇ ਵਿੱਚ ਲਿਖੀਆਂ ਹੋਈਆਂ, ਮੰਨ ਕੇ ਗਏ ਨੇ। ਹੁਣ ਫੇਰ ਇਹਨਾਂ ਦਾ ਉਹੀ ਹਾਲ ਆ ਇੱਥੇ, ਤੇ ਸਾਰੇ ਸੇਵਾ ਕੇਂਦਰ ਵਾਲਿਆਂ ਨੇ ਮਤਲਬ ਕਿ ਫਿਰ ਰਲ ਕੇ ਧਰਨਾ ਪ੍ਰਦਰਸ਼ਨ ਕੀਤਾ।
ਕਿੰਨੇ ਕੁ ਸੇਵਾ ਕੇਂਦਰ ਜਿਹੜੇ ਬੰਦ ਨੇ?
ਸਰ, 30-35 ਸੇਵਾ ਕੇਂਦਰ ਬੰਦ ਨੇ ਜੀ ਇਸ ਟਾਈਮ ਤੇ।
ਉਹ ਤਾਂ ਕਹਿੰਦੇ ਵੀ ਸਾਰੇ ਚੱਲਦੇ ਨੇ ਇੱਕ ਦੋ।
ਨਹੀਂ ਜੀ, ਆਹ ਟੈਪ 1 ਨੂੰ ਛੱਡ ਕੇ ਸਾਰੇ ਬੰਦ ਆ ਸਰ।
ਸਾਰੇ ਬੰਦ ਆ?
ਹਾਂਜੀ, ਕਿਤੇ ਵੀ ਕੰਮ ਨਹੀਂ ਹੋ ਰਿਹਾ। ਜੇ ਆਪਰੇਟਰ ਬੈਠੇ ਨੇ ਦੂਰ ਨੇੜੇ, ਆਪਰੇਟਰ ਜਿਹੜੇ ਖੋਲ੍ਹ ਕੇ ਬੈਠੇ ਨੇ, ਉੱਥੇ ਕੰਮ ਨਹੀਂ ਹੋ ਰਿਹਾ ਸੇਵਾ ਕੇਂਦਰਾਂ 'ਚ।
ਰਵਤਾਰ ਸਿੰਘ ਰਾਇਆ ਜੀ।
ਅੱਛਾ, ਕਿਹੜੀ ਯੂਨੀਅਨ ਆ ਤੇ ਕੀ ਕਾਰਨ ਆ ਜਿਹੜਾ ਧਰਨਾ ਪ੍ਰਦਰਸ਼ਨ?
ਇਹ ਸੇਵਾ ਕੇਂਦਰ ਯੂਨੀਅਨ ਲੁਧਿਆਣੇ ਦੇ ਸਾਰੇ ਸੇਵਾ ਕੇਂਦਰ ਦੇ ਸਟਾਫ ਨੇ।
ਹਾਂਜੀ।
ਠੀਕ ਹੈ ਜੀ, 2 ਮਹੀਨੇ ਤੋਂ ਸਾਡੀਆਂ ਨਾ ਸੈਲਰੀਆਂ ਰੋਕੀਆਂ ਹੋਈਆਂ ਨੇ ਕੰਪਨੀ ਨੇ।
ਅੱਛਾ ਜੀ।
ਜਿਹੜੀਆਂ ਕਿ ਹਰ ਮਹੀਨੇ ਦੀ 15 ਤਰੀਕ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ ਕੰਪਨੀ ਵੱਲੋਂ।
ਠੀਕ ਹੈ ਜੀ।
15 ਤਰੀਕ ਨੂੰ ਛੱਡੋ ਜੀ, 2 ਮਹੀਨੇ ਤੋਂ ਉੱਪਰ ਸਾਨੂੰ ਕੰਮ ਕਰਦੇ ਨੂੰ ਹੋ ਗਏ, ਨਾ ਕਿਸੇ ਦੀ ਤਨਖਾਹ ਆ ਰਹੀ ਆ। ਜਿਹੜੀ ਤਨਖਾਹ ਆਈ ਵੀ ਆ, 10,500 ਸਾਡੀ ਸੈਲਰੀ ਆ, ਜਿਹਦੇ ਵਿੱਚੋਂ ਕਿ 2800 ਕੱਟਿਆ, ਕਿਸੇ ਦਾ 3200 ਕੱਟਿਆ। ਔਰ ਅਗਲਾ ਮਹੀਨਾ ਆ, ਉਹ ਅਗਲੇ ਮਹੀਨੇ ਦੀ ਸੈਲਰੀ ਦਾ ਸਾਨੂੰ ਕੁਝ ਨਹੀਂ ਪਤਾ ਕਦੋਂ ਆਉਣੀ ਆ, ਜਦ ਕਿ ਅਸੀਂ ਫ੍ਰੀ 'ਚ ਬੈਠ ਕੇ ਕੰਮ ਕਰ ਰਹੇ ਹਾਂ, ਪੱਲਿਓਂ ਪੈਸੇ ਖਰਚ ਕੇ ਆਪਣੇ।
ਅੱਛਾ ਜੀ।
ਹਾਂਜੀ, ਇਹ ਸਾਡੀਆਂ ਮੰਗਾਂ ਨੇ ਜੀ ਕਿ ਸਾਡੀਆਂ ਸੈਲਰੀਆਂ, ਪਿਛਲੀ ਵਾਰ ਅਸੀਂ ਸਟ੍ਰਾਈਕ ਕੀਤੀ ਸੀਗੀ ਕਿ ਸਾਨੂੰ ਸੈਲਰੀ ਟਾਈਮ ਤੇ ਦਿੱਤੀ ਜਾਵੇ। ਸਾਡੇ ਨਾਲ ਵਾਅਦੇ ਕੀਤੇ ਗਏ ਕਿ ਅਸੀਂ ਤੁਹਾਡੀ ਸੈਲਰੀ ਟਾਈਮ ਤੇ ਦੇਵਾਂਗੇ, ਪਰ ਇਹ ਹੈ ਕਿ ਉਹ ਜਿਹੜੇ ਵਾਅਦੇ ਨੇ ਉਹ ਪੂਰੇ ਨਹੀਂ ਕੀਤੇ ਗਏ ਸਾਡੇ। ਔਰ ਫਿਰ ਸਾਨੂੰ ਫਿਰ ਉਹੀ ਆਪਣੇ ਦੇ ਰਹੀ ਹੈ ਕੰਪਨੀ ਕਿ ਅਸੀਂ ਤੁਹਾਨੂੰ ਮੇਲਾਂ ਪਾਵਾਂਗੇ ਜਾਂ ਤੁਹਾਨੂੰ ਅਸੀਂ ਸੈਲਰੀ ਦੇ ਦਾਂਗੇ, ਬਟ ਸਾਨੂੰ ਕਿਸੇ ਨੂੰ ਸੈਲਰੀ ਪ੍ਰੋਪਰ ਨਹੀਂ ਮਿਲ ਰਹੀ। ਸੇਮ ਆਪਣੇ ਉਹੀ ਪੁਰਾਣੇ ਰੂਪ ਤੇ ਆ ਗਈ ਹੈ ਕੰਪਨੀ।
ਹੁਣ ਸਾਰੇ ਜਿਹੜੇ ਸੇਵਾ ਕੇਂਦਰ ਦੇ ਸਾਰੇ ਮੁਲਾਜ਼ਮਾਂ ਨੇ ਕੰਮ ਬੰਦ ਕੀਤੇ ਹੋਏ ਜਾਂ ਇਕੱਲੇ ਤੁਸੀਂ?
ਹਾਂਜੀ, ਟੋਟਲੀ ਬੰਦ ਕੀਤਾ ਜੀ ਕੰਮ ਟੋਟਲੀ।
ਲੋਕਾਂ ਨੂੰ ਅਸੁਵਿਧਾ ਹੋ ਰਹੀ ਹੋਣੀ ਹੈ?
ਹੋ ਰਹੀ ਹੈ ਜੀ। ਹੁਣ ਅਸੀਂ ਕਿਹੜਾ ਚਾਹੁੰਦੇ ਜੀ ਸੁਵਿਧਾ ਹੋਵੇ, ਪਰ ਕੰਪਨੀ ਸਾਡੀ ਸੁਵਿਧਾ ਵੀ ਨਹੀਂ ਦੇਖ ਰਹੀ ਜੀ। ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦਾ ਸਟ੍ਰਾਈਕ ਹੋਵੇ, ਬਟ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਟਾਈਮ ਟੂ ਟਾਈਮ ਸਾਨੂੰ ਸੈਲਰੀ ਮਿਲੇ, ਸਾਡਾ ਜੋ ਅਸੀਂ ਮਿਹਨਤ ਕਰਦੇ ਸਾਨੂੰ ਮਿਲੇ, ਅਸੀਂ ਕੰਮ ਨਹੀਂ ਛੱਡਾਂਗੇ।
ਕਿੰਨੇ ਸਮੇਂ ਤੱਕ ਜਿਹੜਾ ਇਹ?
ਇਹ ਜਦੋਂ ਤੱਕ ਸਾਡੇ ਮੰਗਾਂ ਨਹੀਂ ਪੂਰੀਆਂ ਨੇ, ਸਾਡੀ ਸੈਲਰੀ ਨਹੀਂ ਟਾਈਮ ਨਾਲ ਪਾਉਂਦੇ, ਉਦੋਂ ਤੱਕ ਅਸੀਂ ਜਾਰੀ ਰੱਖਾਂਗੇ।
ਕੀ ਸ਼ੁਭ ਨਾਮ ਹੈ?
ਸਰ, ਮੇਰਾ ਨਾਮ ਮਨਦੀਪ ਕੁਮਾਰ ਜੀ, ਡਿਸਟ੍ਰਿਕਟ ਮੈਨੇਜਰ, Ludhiana ਸੇਵਾ ਕੇਂਦਰ।
ਸਰ, ਕੁਝ ਲੋਕ ਜਿਹੜੇ ਨੇ ਹੜਤਾਲ ਤੇ ਨੇ, ਤੁਹਾਡੇ ਕਿੰਨੇ ਕੁ ਮੁਲਾਜ਼ਮ ਹੜਤਾਲ ਤੇ ਨੇ ਜਾਂ ਕੀ ਮੰਗਾਂ ਨੂੰ ਲੈ ਕੇ ਕੀ ਗੱਲਬਾਤ ਹੋ ਰਹੀ ਹੈ?
ਸਰ, ਇਹ ਕੁਛ ਕੁ ਸੈਲਰੀ ਇਹਨਾਂ ਦੀ ਆਉਣ ਦੇ ਬਾਅਦ ਕੁਛ ਪਰਸੈਂਟ ਹੋਲਡ ਹੋ ਗਈ ਸੀ ਕਿਸੇ ਇਸ਼ੂ ਦੇ ਕਾਰਨ, ਫੰਡ ਵਗੈਰਾ ਰਿਲੀਜ਼ ਦੇ। ਉਹ ਅਸੀਂ ਅੱਗੇ ਹੈੱਡ ਆਫਿਸ ਵਗੈਰਾ ਗੱਲ ਕਰੀਏ, ਉਹ ਕੰਪਨੀ ਵੱਲੋਂ ਬੋਲਿਆ ਗਿਆ ਵੀ ਕੁਛ ਦਿਨਾਂ ਦੇ ਵਿੱਚ ਰਿਲੀਜ਼ ਹੋ ਜਾਏਗੀ। ਬਾਕੀ ਹਰ ਇੱਕ ਆਪਰੇਟਰ ਨੂੰ ਇਹਨਾਂ ਦੀ ਮੇਲ ਆਈਡੀ 'ਤੇ ਪਰਸਨਲ ਹੈੱਡ ਆਫਿਸ 'ਚੋਂ ਮੇਲ ਵੀ ਆ ਗਈ ਹੈ ਰਿਟਨ ਦੇ ਵਿੱਚ ਵੀ ਤੁਹਾਡਾ ਜੋ ਵੀ ਹੈ ਕਲੀਅਰ ਹੋ ਜਾਏਗਾ। ਬਾਕੀ ਇਹਨਾਂ ਦੇ ਨਾਲ ਹੁਣ ਅਸੀਂ ਗੱਲ ਕਰੀਏ ਵੀ ਤੁਸੀਂ ਬੈਠੋ, ਅਸੀਂ ਹੈੱਡ ਆਫਿਸ ਦੇ ਨਾਲ ਇਹਨਾਂ ਦੀ ਮੀਟਿੰਗ ਕਰਵਾ ਰਹੇ ਹਾਂ ਅਤੇ ਬਾਕੀ ਹੈੱਡ ਆਫਿਸ 'ਚੋਂ ਵੀ ਸਰ ਆ ਰਹੇ ਨੇ। ਅੱਧੇ ਘੰਟੇ ਘੰਟੇ ਦੇ ਵਿੱਚ ਇਹਨਾਂ ਦਾ ਜਦੋਂ ਵੀ ਹੈਗਾ ਉਹ ਕਲੀਅਰ ਹੋ ਕੇ ਕੰਮ ਦੁਬਾਰਾ ਸਟਾਰਟ ਹੋ ਜਾਏਗਾ ਜੀ।
ਲੱਗਦਾ
ਬਾਕੀ ਲਗਭਗ ਸਰ ਸਾਰੇ ਸੈਂਟਰ ਚੱਲ ਰਹੇ ਨੇ, ਕੁਛ ਕੁ ਪੰਜ ਚਾਰ ਸੈਂਟਰ ਨੇ ਜਿਨ੍ਹਾਂ ਦਾ ਸੇਵਾ ਕੇਂਦਰ ਨੇ ਜਿਨ੍ਹਾਂ ਦੀ ਆਪਾਂ ਨੂੰ ਇਸ਼ੂ ਆਇਆ ਹੈ, ਉਹ ਉਹਨਾਂ ਦਾ ਜਲਦ ਤੋਂ ਜਲਦ ਇਹ ਸਮੱਸਿਆ ਦਾ ਇਹਨਾਂ ਦਾ ਹੱਲ ਕਰਕੇ ਜੋ ਵੀ ਹੋਏਗਾ ਇਹਨਾਂ ਨੂੰ ਦੁਬਾਰਾ ਕਾਊਂਟਰ ਚਲਾ ਦਿੱਤੇ ਜਾਣਗੇ।
ਲੋਕਾਂ ਨੂੰ ਸਮੱਸਿਆ ਆ ਰਹੀ ਹੋਊਗੀ?
ਸਰ, ਬਿਲਕੁਲ, ਅਸੀਂ ਪਬਲਿਕ ਨੂੰ ਸਮੱਸਿਆ ਆ ਰਹੀ ਹੈ, ਅਸੀਂ ਉਹ ਦੇਖ ਰਹੇ ਹਾਂ, ਪਰ ਉਹਨਾਂ ਨੂੰ ਅਸੀਂ ਇਹ ਜਲਦੀ ਕਹਿੰਦੇ ਵੀ ਘੰਟੇ ਡੇਢ ਘੰਟੇ ਦੇ ਅੰਦਰ ਅੰਦਰ ਜਿੱਦਾਂ ਹੀ ਹੈੱਡ ਆਫਿਸ ਨਾਲ ਕਲੀਅਰ ਹੁੰਦਾ ਤਾਂ ਅਸੀਂ ਇਹਨੂੰ ਕਾਊਂਟਰ 'ਤੇ ਦੁਬਾਰਾ ਕੰਮ ਸਟਾਰਟ ਕਰਵਾ ਦੇਵਾਂਗੇ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।